ਕਿਉਂਕਿ ਪੰਜਾਬੀ ਦੇ ਇੱਕ ਕਹਾਵਤ ਆ ਕਿ ਮਨੁੱਖ ਦੀਆਂ ਤਿੰਨ ਲੋੜਾਂ ਨੇ, ਰੋਟੀ, ਕੱਪੜਾ ਔਰ ਮਕਾਨ। ਪਰ ਮੈਂ ਸਮਝਦਾ ਕਿ ਅੱਜ ਕੱਲ੍ਹ ਚੌਥੀ ਲੋੜ ਜਿਹੜੀ ਆ, ਦਵਾਈ ਦੀ ਜਿਹੜੀ ਆ, ਉਹ ਸਭ ਤੋਂ ਜ਼ਿਆਦਾ ਅੱਜ ਕੱਲ੍ਹ ਹੋ ਗਈ ਆ।
ਜ਼ਿਲ੍ਹਾ ਗੁਰਦਾਸਪੁਰ ਦੇ ਦੀਨਾਨਗਰ ਦੇ ਪਿੰਡ ਸੇਖਾ ਵਿੱਚ ਜੀਜਸ ਬਲੈਸ ਫਾਊਂਡੇਸ਼ਨ ਵੱਲੋਂ ਤੀਸਰਾ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਵਿੱਚ ਫ੍ਰੀ ਮੈਡੀਕਲ ਚੈੱਕਅਪ ਅਤੇ ਫ੍ਰੀ ਦਵਾਈਆਂ ਦਿੱਤੀਆਂ ਗਈਆਂ। ਇਸ ਮੈਡੀਕਲ ਕੈਂਪ ਵਿੱਚ ਅੰਮ੍ਰਿਤਸਰ ਤੋਂ ਮਾਹਿਰ ਡਾਕਟਰ pk Sharma ਅਤੇ ਟੀਮ ਡਾਕਟਰ ਅਮਨਦੀਪ ਨੇ ਪਹੁੰਚ ਕੇ ਮਰੀਜ਼ਾਂ ਦਾ ਚੈੱਕਅਪ ਕੀਤਾ, ਜਿਸ ਵਿੱਚ ਲਗਭਗ 200 ਤੋਂ ਵੱਧ ਮਰੀਜ਼ਾਂ ਨੇ ਇਸ ਫ੍ਰੀ ਮੈਡੀਕਲ ਕੈਂਪ ਦਾ ਲਾਭ ਉਠਾਇਆ। ਗੱਲਬਾਤ ਦੌਰਾਨ ਜੀਜਸ ਬਲੈਸ ਫਾਊਂਡੇਸ਼ਨ ਦੇ ਵਲੰਟੀਅਰ ਡਾਕਟਰ ਐਲਵਨ ਮਸੀਹ ਰੰਧਾਵਾ ਨੇ ਦੱਸਿਆ ਕਿ ਇਹ ਤੀਸਰਾ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ ਹੈ। ਇਸ ਕੈਂਪ ਵਿੱਚ ਪਹੁੰਚੇ ਵਿਸ਼ੇਸ਼ ਮਹਿਮਾਨ ਵਜੋਂ ਆਮ ਆਦਮੀ ਪਾਰਟੀ ਦੇ ਆਗੂ ਸਿਮਰਨ ਸਿੰਘ, ਕੁਲਵਿੰਦਰ ਸਿੰਘ, sp ਮਗਰਮੁਦੀਆ ਅਤੇ ਸਰਪੰਚ ਕੁਲਵੰਤ ਸਿੰਘ ਨੇ ਇਸ ਕੈਂਪ ਵਿੱਚ ਸ਼ਮੂਲੀਅਤ ਕੀਤੀ। ਡਾਕਟਰ ਐਲਵਨ ਮਸੀਹ ਰੰਧਾਵਾ ਵੱਲੋਂ ਇਸ ਕੈਂਪ ਵਿੱਚ ਪਹੁੰਚੇ ਡਾਕਟਰ ਸਾਹਿਬਾਨ ਅਤੇ ਆਏ ਹੋਏ ਮਹਿਮਾਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ।
ਅੱਗੇ ਹੋ ਜਾ ਥੋੜ੍ਹਾ।
ਅੱਗੇ ਹੋ ਜਾ।
ਇੱਧਰ ਨੂੰ ਕਰੋ।
ਦੇਖੋ, ਸਭ ਤੋਂ ਪਹਿਲਾਂ ਤੇ ਪ੍ਰਭੂ ਦਾ ਧੰਨਵਾਦ ਕਰਨੇ ਆ ਕਿ ਜਿਨੇ ਅੱਜ ਤੱਕ ਸਾਨੂੰ ਸੰਭਾਲਿਆ ਵਾ, ਔਰ ਅਸੀਂ ਉਸ ਤੋਂ ਬਾਅਦ ਧੰਨਵਾਦ ਕਰਨੇ ਆ ਜੀਜਸ ਬਲੈਸ ਫਾਊਂਡੇਸ਼ਨ USA ਵਾਲਿਆਂ ਦਾ, ਜਿਨ੍ਹਾਂ ਨੇ ਇਹ ਫਾਊਂਡੇਸ਼ਨ ਜਿਹੜੀ ਆ 2021 ਤੋਂ ਸ਼ੁਰੂ ਹੋਈ ਆ ਔਰ ਤੀਸਰਾ ਫ੍ਰੀ ਮੈਡੀਕਲ ਚੈੱਕਅਪ ਕੈਂਪ ਜਿਹੜਾ ਵਾ ਇਹ ਸਾਡੇ ਪਿੰਡ ਸੇਖਾ, ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਲਗਾਇਆ ਗਿਆ ਵਾ। ਔਰ ਇਸ ਕੈਂਪ ਦੇ ਵਿੱਚ ਡਾਕਟਰ pk Sharma, MD medicine, Scott hospital ਤੋਂ ਸਾਡੇ ਕੋਲ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਔਰ ਸਾਡੇ ਪ੍ਰਧਾਨ ਸਾਹਿਬ, ਸਾਡੇ ਬਹੁਤ ਹੀ ਹੋਣਹਾਰ ਸਾਡੇ ਪਿੰਡ ਦੇ ਨੌਜਵਾਨ ਜਿਹੜੇ ਆ, ਜਿਹੜੇ ਬਹੁਤ ਹੀ ਵਧੀਆ ਸੋਚ ਵਾਲੇ ਆ, ਉਹ ਵੀ ਸਾਡੇ ਕੋਲ ਪਹੁੰਚੇ ਆ ਔਰ ਸਾਡੇ ਕੈਂਪ ਦੇ ਵਿੱਚ ਆਣ ਕੇ ਸ਼ਿਰਕਤ ਕੀਤੀ ਆ। ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਔਰ ਇਹ ਜਿਹੜਾ ਫ੍ਰੀ ਮੈਡੀਕਲ ਚੈੱਕਅਪ ਕੈਂਪ ਵਾ, ਇਹਦੇ ਵਿੱਚ ਕੋਈ ਡਾਕਟਰੀ ਫੀਸ ਨਹੀਂ ਆ, ਕੋਈ ਦਵਾਈ ਦੀ ਮਤਲਬ ਇਹਦੇ ਵਿੱਚ ਕੋਈ ਦਵਾਈ ਦਾ ਪੈਸਾ ਨਹੀਂ ਆ। ਫ੍ਰੀ ਆਫ ਕਾਸਟ ਮੈਡੀਸਨ ਜਿਹੜੀ ਆ ਇਸ ਕੈਂਪ ਦੇ ਵਿੱਚ ਮਤਲਬ ਆਪਾਂ ਲੋਕਾਂ ਦੀ ਜਿਹੜੀ ਇਹ ਸੇਵਾ ਫਾਊਂਡੇਸ਼ਨ ਵੱਲੋਂ ਕੀਤੀ ਜਾਂਦੀ ਹੈ।
ਜਿਹੜੀ ਦਵਾਈ ਨਹੀਂ ਪ੍ਰੋਵਾਈਡ ਹੋ ਸਕਦੀ, ਉਹ ਦਵਾਈ ਨੂੰ ਤੁਸੀਂ ਕਿੱਦਾਂ ਲੈ ਕੇ?
ਦੇਖੋ ਜੀ, ਜਿਹੜੀ ਦਵਾਈ ਸਾਡੇ ਕੋਲ ਨਹੀਂ ਆ ਔਰ ਜਿਹੜੀ ਡਾਕਟਰ ਸਾਹਿਬ ਲਿਖ ਕੇ ਦੇਣਗੇ, ਉਹ ਦਵਾਈ ਜਿਹੜੀ ਆ ਆਪਾਂ ਬਾਅਦ ਵਿੱਚ ਵੀ ਪ੍ਰੋਵਾਈਡ ਕਰਕੇ ਦੇਵਾਂਗੇ। ਬਟ ਉਹ ਜਿਹੜੀ ਦਵਾਈ ਆ, ਜਿੰਨੇ ਪਰਸੈਂਟ ਨਾਲ ਸਾਨੂੰ ਮਤਲਬ ਪਿੱਛੋਂ ਲੈਸ ਆਏਗੀ, ਉਸੇ ਹਿਸਾਬ ਦੇ ਨਾਲ ਅਸੀਂ ਉਸ ਨੂੰ ਪ੍ਰੋਵਾਈਡ ਕਰਾਂਗੇ।
ਜਦੋਂ ਪਿੰਡਾਂ ਵਿੱਚ ਇਦਾਂ ਦੇ ਜਿਹੜੇ ਕੈਂਪ ਲਗਾਏ ਜਾਂਦੇ ਆ ਤੇ ਆਮ ਲੋਕਾਂ ਨੂੰ ਕਿੰਨਾ ਕੁ ਜਿਹੜਾ ਫਾਇਦਾ ਹੁੰਦਾ ਹੈ ਕੈਂਪਾਂ ਦਾ?
ਦੇਖੋ ਜੀ, ਇਹ ਤਾਂ ਮਤਲਬ ਜਿੰਨੀਆਂ ਵੀ ਸੰਸਥਾਵਾਂ ਨੇ, ਇਹ ਤੇ ਹਰ ਇੱਕ ਨੂੰ ਚਾਹੀਦਾ ਵਾ ਕਿ ਇਹੋ ਜਿਹੇ ਕੈਂਪ ਦਾ ਜਿਹੜਾ ਵਾ ਮਤਲਬ ਸੰਚਾਲਨ ਕਰਨਾ ਚਾਹੀਦਾ ਵਾ, ਕਿਉਂਕਿ ਪੰਜਾਬੀ ਦੇ ਇੱਕ ਕਹਾਵਤ ਆ ਕਿ ਮਨੁੱਖ ਦੀਆਂ ਤਿੰਨ ਲੋੜਾਂ ਨੇ, ਰੋਟੀ, ਕੱਪੜਾ ਔਰ ਮਕਾਨ। ਪਰ ਮੈਂ ਸਮਝਦਾ ਕਿ ਅੱਜ ਕੱਲ੍ਹ ਚੌਥੀ ਲੋੜ ਜਿਹੜੀ ਆ ਦਵਾਈ ਦੀ ਜਿਹੜੀ ਆ ਉਹ ਸਭ ਤੋਂ ਜ਼ਿਆਦਾ ਅੱਜ ਕੱਲ੍ਹ ਹੋ ਗਈ ਆ। ਸੋ ਮੈਂ ਚਾਹੁੰਦਾ ਵਾਂ ਕਿ ਹੋਰ ਵੀ ਸੰਸਥਾਵਾਂ, ਜਿੱਥੋਂ ਤੱਕ ਮੈਸੇਜ ਆਵੇ, ਹੋਰ ਵੀ ਸੰਸਥਾਵਾਂ ਜਿਹੜੀਆਂ ਨੇ ਇਸ ਤਰ੍ਹਾਂ ਦੇ ਕੈਂਪ ਅਰੇਂਜ ਕਰਨ, ਤਾਂ ਜੋ ਜਿਹੜੇ ਮਤਲਬ ਲੋਕ ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈ ਕਿ ਸਾਨੂੰ ਕੀ ਹੋ ਰਿਹਾ ਵਾ, ਉਹ ਮਤਲਬ ਡਾਕਟਰ ਤੱਕ ਆਉਣ ਔਰ ਆਪਣਾ ਦੱਸਣ ਔਰ ਫ੍ਰੀ ਆਫ ਕਾਸਟ ਮੈਡੀਸਨ ਜਿਹੜੀ ਆ ਉਹ ਕੈਂਪਾਂ ਦੇ ਵਿੱਚ ਉਹ ਆਣ ਕੇ ਲੈਣ।
ਅੱਗੇ ਤੋਂ ਵੀ ਤੁਹਾਡੇ ਵੱਲੋਂ ਲਗਾਤਾਰ ਇੱਦਾਂ ਦੇ ਉਪਰਾਲੇ ਕੀਤੇ ਜਾਣਗੇ?
ਦੇਖੋ ਜੀ, 3 ਸਾਲ ਤੋਂ ਅਸੀਂ ਫਾਊਂਡੇਸ਼ਨ ਨਾਲ ਜੁੜੇ ਹਾਂ। ਬੜੀ ਫਾਊਂਡੇਸ਼ਨ ਦੀ ਮਤਲਬ ਉਪਰਾਲੇ ਬਹੁਤ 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 ਇਹਨਾਂ ਦੇ ਮਤਲਬ ਜਿਸ ਤਰ੍ਹਾਂ ਜਿਸ ਤਰ੍ਹਾਂ ਸਾਨੂੰ ਇਹਨਾਂ ਦੀ ਅਗਵਾਈ ਮਤਲਬ ਸਾਨੂੰ ਕਰਦੇ ਨੇ, ਮਤਲਬ ਸਾਨੂੰ ਹੁਕਮ ਦਿੰਦੇ ਆ, ਅਸੀਂ ਉਹਨਾਂ ਦੀ ਅਗਵਾਈ ਦੇ ਵਿੱਚ ਕੈਂਪ ਲੱਗਦਾ ਵਾ ਜਾਂ ਕੋਈ ਹੋਸਪਿਟਲਾਂ ਦੇ ਵਿੱਚੋਂ ਸਾਨੂੰ ਕਾਲਿੰਗ ਆਉਂਦੀ ਹੈ ਕਿ ਸਾਡਾ ਪੇਸ਼ੈਂਟ ਇੱਥੇ ਆ, ਉੱਥੇ ਆਪਾਂ ਪਹੁੰਚਦੇ ਆ, ਜਾਂ ਜੀਜਸ ਬਲੈਸ ਮੈਡੀਕਲ ਸਟੋਰ ਦੇ ਉੱਤੇ ਕੋਈ ਪੇਸ਼ੈਂਟ ਆਉਂਦਾ ਵਾ, ਕਿ ਮਤਲਬ ਕਹਿਣ ਦਾ ਕਿ 20-25 ਇਹੋ ਜਿਹੇ ਪੇਸ਼ੈਂਟ ਨੇ ਸਾਡੇ ਪਿੰਡ ਵਿੱਚੋਂ ਹੀ ਆ ਜਿਨ੍ਹਾਂ ਨੂੰ ਆਪਾਂ free of cost medicine provide ਜਿਹੜੀ ਆ ਫਾਊਂਡੇਸ਼ਨ ਦੇ ਦੁਆਰਾ ਕਰਾ ਰਹੇ ਹਾਂ।
ਅਖੀਰ ਵਿੱਚ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਮੈਸੇਜ ਮੇਰਾ ਇਹ ਆ ਕਿ ਜਿਸ ਤਰ੍ਹਾਂ ਜੀਜਸ ਬਲੈਸ ਫਾਊਂਡੇਸ਼ਨ ਨੇ ਇਹ ਕੈਂਪ ਦਾ ਅਰੇਂਜ ਕੀਤਾ ਵਾ, ਇਸ ਤਰ੍ਹਾਂ ਹੋਰ ਵੀ ਸੰਸਥਾਵਾਂ ਜਿਹੜੀਆਂ ਨੇ ਉਹ ਵੀ ਰਲ ਮਿਲ ਕੇ ਹੰਭਲਾ ਮਾਰ ਕੇ ਇਸ ਤਰ੍ਹਾਂ ਦੇ ਕੈਂਪ ਜਿਹੜੇ ਉਹ ਪਿੰਡਾਂ ਦੇ ਵਿੱਚ ਲਾਉਣ। ਔਰ ਮੈਂ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ ਵਾਂ ਆਪਣੇ ਪਿੰਡ ਨਿਵਾਸੀਆਂ ਨੂੰ ਵੀ ਕਿ ਜਿਸ ਤਰ੍ਹਾਂ ਜੀਜਸ ਬਲੈਸ ਫਾਊਂਡੇਸ਼ਨ ਸਾਡਾ ਸਾਥ ਦਿੰਦੀ ਆ, ਇਸ ਤਰ੍ਹਾਂ ਪਿੰਡ ਵਾਲੇ ਵੀ ਸਾਡਾ ਸਾਥ ਦੇਣ, ਤਾਂ ਜੋ ਅਸੀਂ ਰਲ ਮਿਲ ਕੇ ਮਤਲਬ ਉਹਨਾਂ ਦੇ ਸਹਿਯੋਗ ਦੇ ਨਾਲ, ਪਿੰਡ ਦੇ ਸਹਿਯੋਗ ਦੇ ਨਾਲ ਔਰ ਫਾਊਂਡੇਸ਼ਨ ਦੇ ਸਹਿਯੋਗ ਨਾਲ ਮੈਡੀਕਲ ਕੈਂਪ ਨੂੰ ਹੋਰ ਅਸੀਂ ਵਧੀਆ ਕਰ ਸਕੀਏ। ਔਰ ਮੇਰਾ ਆਖਰ ਦੇ ਵਿੱਚ ਇਹੀ ਮੈਸੇਜ ਆ ਕਿ ਮਤਲਬ ਸਾਡਾ ਸਾਥ ਦਿਓ ਤਾਂ ਜੋ ਅਸੀਂ ਫਾਊਂਡੇਸ਼ਨ ਦੇ ਦੁਆਰਾ ਰਲ ਮਿਲ ਕੇ ਇੱਕ ਵਧੀਆ ਹੰਭਲਾ ਮਾਰੀਏ ਔਰ ਵਧੀਆ ਫਾਊਂਡੇਸ਼ਨ ਇਸ ਤਰ੍ਹਾਂ ਆਪਾਂ ਹੋਰ ਵੀ ਪਿੰਡਾਂ ਵਿੱਚ ਅਰੇਂਜ ਕਰੀਏ।
ਸਭ ਤੋਂ ਪਹਿਲਾਂ ਜਿੱਦਾਂ ਹਰ ਸਾਲ ਦੀ ਤਰ੍ਹਾਂ ਜੀਸਸ ਬਲੈਸ ਫਾਊਂਡੇਸ਼ਨ ਵੱਲੋਂ ਕੈਂਪ, ਮੈਡੀਕਲ ਫ੍ਰੀ ਕੈਂਪ ਲਗਾਇਆ ਜਾਂਦਾ। ਇਸ ਵਾਰ ਵੀ ਤੀਸਰੇ ਸਾਲ ਦੀ ਇਹਨਾਂ ਨੇ ਸ਼ੁਰੂਆਤ ਕੀਤੀ ਹੈ ਮੈਡੀਕਲ ਫ੍ਰੀ ਕੈਂਪ ਦੀ। ਬਹੁਤ ਮਤਲਬ ਪਿੰਡ ਦੇ ਜਿਹੜੇ ਗਰੀਬ ਲੋਕ ਨੇ ਇਹ ਤੋਂ ਲਾਭ ਲੈ ਰਹੇ ਹਨ ਅਤੇ ਇਹਨਾਂ ਦਾ ਬਿਲਕੁਲ ਪਿਛੋਕੜ ਜਿਹੜਾ ਉਹ ਵੀ ਮੈਡੀਕਲ ਲਾਈਨ ਤੋਂ ਹੀ ਜੁੜਿਆ ਹੋਇਆ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਗਰੀਬ ਲੋਕਾਂ ਦੀ ਹੈਲਪ ਕਰਦੇ ਹਨ ਔਰ ਫਾਊਂਡੇਸ਼ਨ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਡਾਕਟਰ ਪ੍ਰੇਮ ਸਿੰਘ ਦਾ ਵੀ।
ਜਦੋਂ ਪਿੰਡਾਂ ਵਿੱਚ ਇੱਦਾਂ ਦੇ ਮੈਡੀਕਲ ਕੈਂਪ ਲਗਾਏ ਜਾਂਦੇ ਆ ਤੇ ਕਿੰਨਾ ਕੁ ਜਿਹੜਾ ਲੋਕਾਂ ਨੂੰ ਫਾਇਦਾ ਹੁੰਦਾ?
ਜਦੋਂ ਇਹੋ ਜਿਹੇ ਫ੍ਰੀ ਕੈਂਪ ਪਿੰਡਾਂ 'ਚ ਫਾਊਂਡੇਸ਼ਨ ਵੱਲੋਂ ਲਗਾਏ ਜਾਂਦੇ ਤਾਂ ਬਹੁਤ ਫਾਇਦਾ ਹੁੰਦਾ ਹੈ। ਆਮ ਕਰਕੇ ਜਿਹੜੇ ਗਰੀਬ ਲੋਕ ਸ਼ਹਿਰ ਜਾ ਕੇ ਕੋਈ ਟੈਸਟ ਨਹੀਂ ਕਰਵਾ ਸਕਦੇ ਜਾਂ ਗਾਈਡੈਂਸ ਨਹੀਂ ਲੈ ਸਕਦੇ ਡਾਕਟਰ ਕੋਲ, ਉਹ ਇੱਥੇ ਪੂਰੀ ਗਾਈਡੈਂਸ ਮਿਲਦੀ ਹੈ, ਉਹ ਆਪਣਾ ਇਲਾਜ ਵੀ ਕਰਾਉਂਦੇ ਨੇ ਔਰ ਠੀਕ ਵੀ ਹੁੰਦੇ ਨੇ।
ਕੀ ਮੈਸੇਜ ਜਿਹੜਾ ਦੇਣਾ ਚਾਹੁੰਦੇ, ਕਿੱਦਾਂ ਵੇਖਦੇ ਇਸ ਅੱਜ ਦੇ ਉਪਰਾਲੇ ਨੂੰ?
ਇਸ ਉਪਰਾਲੇ ਨੂੰ ਵੇਖ ਕੇ ਜਿਹੜੀ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਮੰਨੀ ਜਾਂਦੀ ਹੈ, ਉਹਨੂੰ ਉਹਦੇ ਅੱਗੇ ਤੋਰਦੇ ਹੋਏ ਜੀ ਡਾਕਟਰ ਸਾਹਿਬ ਦੇ ਬੇਟੇ ਐਲਵਨ ਮਸੀਹ ਜੋ ਫਾਊਂਡੇਸ਼ਨ ਦੇ ਕਰਤਾ ਧਰਤਾ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਮੈਂ।
ਲਾਸਟ 'ਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਅਸੀਂ ਪਰਮੇਸ਼ਰ ਪ੍ਰਭੂ ਯਿਸੂ ਮਸੀਹ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਜਿਹੜੇ ਸਾਡੇ ਕੌਮ ਦੇ ਜਿਹੜੇ ਸਾਡੇ ਰਹਿਬਰ ਨੇ, ਤਾਂ ਕਿ ਇਹ ਜਿਹੜੇ ਸਾਡੇ ਡਾਕਟਰ ਸਾਹਿਬ ਐਲਵਨ ਜੀ ਔਰ ਇਹਨਾਂ ਦੇ ਪਿਤਾ ਪਾਦਰੀ ਮੁਸਤਾਕ ਮਸੀਹ ਵੀ ਇਹਦੇ ਵਿੱਚ ਯੋਗ ਅਗਵਾਈ ਹੇਠ ਜਿਹੜਾ ਲੱਗਦਾ, ਹਰ ਸਾਲ ਜਿਹੜਾ ਕੈਂਪ ਲੱਗਦਾ ਵਾ, ਉਹਦੇ ਵਿੱਚ ਸਾਰੇ ਟੈਸਟ ਹੀ ਜਿੰਨੇ ਵੀ ਹੁੰਦੇ ਨੇ ਫ੍ਰੀ ਕੀਤੇ ਜਾਂਦੇ ਨੇ। ਦਵਾਈਆਂ ਜਿਹੜੀਆਂ ਉਹ ਵੀ ਸਭ ਨੂੰ ਫ੍ਰੀ ਦਿੱਤੀਆਂ ਜਾਂਦੀਆਂ ਵਾ। ਸਾਰੇ ਟੈਸਟ ਤੇ ਦਵਾਈਆਂ ਵੀ ਡਾਕਟਰ ਸਾਹਿਬ ਵੀ ਬੜੇ ਹੋਣਹਾਰ ਡਾਕਟਰ ਜਿਹੜੇ ਆ, ਅੰਮ੍ਰਿਤਸਰ ਤੋਂ ਟੀਮ ਆਉਂਦੀ ਆ, ਤਾਂ ਕਿ ਉਹ ਸਾਰੇ ਲੋਕਾਂ ਨੂੰ ਚੈੱਕਅਪ ਕਰਕੇ ਬੜੇ ਸੁਚੱਜੇ ਤਰੀਕੇ ਨਾਲ ਇਹ ਜਿਹੜੀਆਂ ਦਵਾਈਆਂ ਤੇ ਇਹਦੇ ਟੈਸਟ ਜਿਹੜੇ ਆ ਕੀਤੇ ਜਾਂਦੇ ਨੇ। ਇਹ ਬਹੁਤ ਹੀ ਵੱਡਾ ਉਪਰਾਲਾ ਵਾ ਜਿਹੜਾ ਇਹਨਾਂ ਵੱਲੋਂ ਕੀਤਾ ਜਾਂਦਾ। ਪ੍ਰਭੂ ਇਹਨਾਂ ਨੂੰ ਹੋਰ ਵੀ ਵੱਡੀ ਆਸ਼ੀਸ਼ ਦੇਵੇ।